ਕੀਤਾ ਮੈਂ ਉਧਰ
ਹਾਂਜੀ ਹਾਂਜੀ ਭਾਈ
ਅਮਰਤ ਜਿੱਦਾਂ ਅੱਜ ਆਪਾਂ ਮਾਝੇ ਏਰੀਏ ਚ ਆਏ ਹਨਾ ਤੇ ਇੱਥੇ ਭਾਜੀ ਹੋਣਾ ਨੇ ਸੇਵਾ ਬਹੁਤ ਕੀਤੀ ਆ।
ਹਾਂਜੀ ਭਾਈ ਭਾਈ ਵਧੀਆ।
ਨਹੀਂ ਕੋਈ ਗੱਲ ਨਹੀਂ ਮੋਸਟ welcome ਭਰਾਵਾ।
ਨਹੀਂ ਭਾਈ ਮਾਝੇ ਵਾਲੇ ਸਾਰੇ ਜਿੰਨੇ ਵੀ ਜਿੱਥੇ ਮੈਚ ਖੇਡੋ ਮਤਲਬ ਸਾਰੇ ਸੇਵਾ ਕਰਦੇ ਆ ਮਾਝੇ ਵਾਲੇ ਵਧੀਆ।
ਹਾਂ। ਮੈਂ ਕਹਿੰਦਾ ਵੀ ਤੁਹਾਨੂੰ ਚਾਹ ਪਾਣੀ ਤੋਂ ਨਹੀਂ ਕੋਈ ਦਿੱਕਤ ਆਈ ਹੋਣੀ।
ਨਹੀਂ ਭਾਈ ਮਾਤਾ ਨੇ ਬਹੁਤ ਸੇਵਾ ਕੀਤੀ ਚਾਹ ਪਾਣੀ ਸਵੇਰੇ ਜਦੋਂ ਅਸੀਂ ਆਏ ਆ ਉਦੋਂ ਚਾਹ ਚਾਹ ਨਾਲ ਵੇਸਣ ਕੀਤਾ ਦਿੱਤਾ ਭਾਈ ਵਧੀਆ ਦਿੱਤਾ।
ਅੱਛਾ। ਹਾਂ ਹਾਂ। ਹੂੰ।
ਹਾਂਜੀ ਮਤਲਬ ਇੱਥੇ ਤਕਰੀਬਨ ਸਾਡੇ ਪਿੰਡ ਜਗ੍ਹਾ ਹੈ ਵੀਰ ਜੀ ਉੱਥੇ ਮਤਲਬ ਪਹਿਲੀ ਵਾਰੀ ਇੱਕ ਵਾਰੀ ਕਰਵਾਇਆ ਉੱਥੇ Kabaddi ਕੱਪ।
ਅੱਛਾ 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 ਅੱਛਾ।
ਇਹ ਦੂਜੀ ਵਾਰ ਇੱਥੇ ਹੋ ਗਿਆ ਹੁਣ ਹਰ ਸਾਲ ਹੋਇਆ ਕਰੂਗਾ।
ਹੂੰ। ਹਰ ਸਾਲ ਆਇਆ ਕਰੂਗਾ।
ਹਾਂਜੀ ਹਰ ਸਾਲ ਹੀ ਹੁਣ।
ਹਾਂ ਬਾਕੀ ਨਹੀਂ ਬਾਈ ਖੁਸ਼ੀ ਹੋਈ ਅਸੀਂ ਅੱਗੇ ਵੀ ਸੁਣਿਆ ਵਾ ਮਾਝੇ ਦੇ ਵਿੱਚ ਮਤਲਬ ਕਿ ਪਿਆਰ ਦਿੰਦੇ ਆ ਪਲੇਅਰਾਂ ਨੂੰ ਕਾਫੀ ਹਨਾ।
ਹਾਂਜੀ। ਚਲੋ ਤੁਹਾਡੇ ਭਰਾਵਾਂ ਨਾਲ ਹੀ ਆ ਭਰਾਵਾ ਕੋਈ ਗੱਲ ਨਹੀਂ।
ਹਾਂ ਨਹੀਂ।
ਹਾਂ ਨਹੀਂ ਆਉਂਦਿਆਂ ਨੂੰ ਤੁਹਾਡਾ ਦੂਜੀ ਵਾਰੀ ਜਦੋਂ ਆਓਗੇ ਨਾ ਆਪਣਾ
ਹਾਂਜੀ ਹਾਂਜੀ
ਹਾਂਜੀ।
ਮੋਸਟ welcome ਕੋਈ ਨਹੀਂ ਭਾਵੇਂ
ਟੈਂਟ ਟੁੰਟ ਲਾ ਕੇ ਫੇਰ
ਕੋਈ ਨਹੀਂ ਕੋਈ ਨਹੀਂ ਮਾਤਾ ਜੀ
ਫੋਨ ਜਿੱਦਾਂ ਮਰਜ਼ੀ ਆ।
ਰੱਖਾਂਗੇ।
ਜ਼ਰੂਰ ਜ਼ਰੂਰ।
ਲੈ ਫੜੋ ਰੇਡੀਓ
ਆਪਣੇ ਦੇਖ ਲਓ ਹਾਲੇ ਵੀ ਮਾਤਾ ਨੇ ਹੱਥ 'ਚ ਪਾਣੀ ਫੜਿਆ ਹੋਇਆ। ਨਹੀਂ ਮਾਤਾ ਜੀ ਬਹੁਤ ਵਧੀਆ ਲੱਗਾ ਸੱਚੀ ਹਨਾ।
ਹਾਂਜੀ ਭਾਈ ਸੇਵਾ ਭਾਈ ਮਾਤਾ ਨੇ ਪੂਰੀ ਐਨ ਕੀਤੀ ਆ।
ਨਹੀਂ ਵਧੀਆ।
ਨਹੀਂ ਪੁੱਤ ਸੇਵਾ ਕਾਹਦੀ ਸੇਵਾ।
ਇੱਧਰ ਭਾਈ Player ਚਾਹ ਹੁੰਦਾ ਸਾਰਿਆਂ ਨੂੰ ਵੀ Player ਆਏ ਆ
ਪਿਆਰ ਏਦਾਂ ਹੀ ਬੰਦ ਹਾਂ
ਮੈਂ ਪੁੱਛ
ਖੇਡਣ ਚਾਹ ਹੁੰਦਾ।
Player ਆਏ ਆ।
ਲੋ ਹੈਂ ਮੈਂ ਕਹੀ ਜਾਨੀ ਹਾਂ ਇਹ ਹੀ ਜਿੱਤਣ।
ਹਾਂਜੀ ਹਾਂਜੀ। ਹਾਂ।
ਆਏ ਆ ਸਾਡੇ ਘਰ ਗੜੀ ਆ ਹੁਣ ਆਏ ਸਾਡੇ ਪਿੰਡ ਦਾ ਖੇਡਣ ਡਿਆ ਆ। ਅਸੀਂ
ਹਾਂਜੀ।
ਅਜੇ ਪਿੰਡ ਪਿੰਡ ਦਾ ਤੇ ਆਂਦਾ ਮੰਮੀ ਤੈਨੂੰ
ਇਹ ਗੱਲ ਮੈਂ ਹੁਣ ਇਹ ਜਿੱਤਣੇ।
ਹਾਂ।
ਕੀ ਹੋਣ ਡਿਆ ਉਹ ਪਿੰਡ ਦਾ ਮੈਂ ਕਿਹਾ ਨਹੀਂ ਮੇਰੇ ਮਨ ਚ ਵੀ ਇਹ ਜਿੱਤ ਕੇ ਜਾਣ।
ਹਾਂ। ਅੱਛਾ ਅੱਛਾ ਅੱਛਾ।
ਅੱਛਾ ਅੱਛਾ ਖੁਸ਼ੀ ਆ ਮਾਤਾ ਨੂੰ ਐਨ ਪੂਰੀ।
ਤੇ ਏਦਾਂ ਨਾ ਜਿਹੜੇ ਹੁਣ ਬਾਰ ਦੇ ਸਾਹਮਣੇ ਬੈਠੇ ਹੁਣ ਉਹੀ ਆਪਣੇ ਲੱਗਦੇ ਆ ਹਨਾ।
ਸਹੀ ਗੱਲ ਆ।
ਹਾਂ।
ਮੈਂ ਕਿਹਾ ਇੱਥੇ ਆਏ ਇਹ ਜਿੱਤ ਕੇ ਜਾਣ।
ਨਹੀਂ ਏਦਾਂ ਏਦਾਂ ਸਾਡੀ ਗੁੜੀਆ ਵੀ ਮੇਰੀ ਗੁੜੀਆ ਉਹ ਪਤਾ ਕੀ ਕਹਿਣ ਡਈ?
ਅੱਛਾ।
ਆਂਦੀ ਵੀ ਸਾਡੇ ਵਾਲੇ ਜਿੱਤ ਗਏ ਆ ਸਾਡੇ ਵਾਲੇ ਜਿੱਤ ਗਏ ਆ।
ਅੱਛਾ ਸਾਡੇ ਵਾਲੇ।
ਮੈਂ ਕਿਹਾ ਨਹੀਂ ਪੁੱਤ ਸਾਡੇ ਵਾਲੇ ਤੇ ਹਾਰ ਗਏ ਆ ਪਿੰਡ। ਨਹੀਂ ਜਿਹੜੇ ਸਾਡੇ ਸੀ ਇੱਥੇ ਉਹ ਜਿੱਤ ਗਏ ਆ ਸਾਡੇ ਵਾਲੇ।
ਇਹ ਆਂਦੇ ਸਾਡੇ ਵਾਲੇ
ਅੱਛਾ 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 ਅੱਛਾ। ਜਿੱਦਾਂ ਯਾਦੇ ਹੋਣਾ ਦੀ ਟੀਮ ਹਨਾ ਤੁਹਾਡੀ ਆਪਣੀ ਸੀਗੀ ਹਨਾ ਪਿੰਡ ਵੱਲੋਂ ਸੀ ਨਾ ਉਹ।
ਹਾਂਜੀ ਹਾਂਜੀ ਹਾਂਜੀ। ਪਿੰਡ ਵੱਲੋਂ ਤੇ ਉਹ ਏਦਾਂ ਉਹ ਗੁੜੀਆ ਮੈਂ ਕਿਹਾ
ਹੂੰ।
ਸਾਨੂੰ ਪਿੰਡ ਦਾ ਨਹੀਂ ਹੋਇਆ ਇਹ ਕਿ ਜਿਹੜੇ ਸਾਡੇ ਕੋਲ ਆਏ ਨਾ
ਪੁੱਤ ਨਹੀਂ ਸਾਡੇ ਵਾਲੇ ਜਿੱਤ ਗਏ ਆ।
ਹਾਂ।
ਇਹ ਜਿੱਤ
ਯਾਰ ਇੱਕ ਗੱਲ ਹੋਰ ਗਰਾਊਂਡ ਦੇ ਵਿੱਚ ਨਾ Player ਦੇ ਸੱਟ ਲੱਗੀ ਜਦੋਂ ਤੇ ਮਾਤਾ ਨੇ ਆਣ ਕੇ ਪੁੱਛਿਆ ਇੱਥੇ ਹਨਾ।
ਹਾਂਜੀ ਹਾਂਜੀ। ਹਾਂਜੀ ਭਾਈ ਪੁੱਛਿਆ ਵੀ ਕਿਹੜੇ Player ਦੇ ਸੱਟ ਲੱਗੇ ਹਾਂਜੀ ਫਿਰ ਬਰਫ਼ ਵੀ ਦਿੱਤੀ ਮਾਤਾ ਨੇ।
ਹਾਂ ਕਿਹੜੇ Player ਦੇ ਸੱਟ ਲੱਗੀ। ਅੱਛਾ।
ਹਾਂਜੀ ਉੱਥੇ ਬਰਫ਼ ਉਹਨੇ ਮਲੀ ਐਨ ਚੰਗੀ ਤਰ੍ਹਾਂ ਹਾਂਜੀ।
ਹੂੰ।
ਕੋਈ ਚਲੋ।
ਨਹੀਂ ਮਾਤਾ ਜੀ ਬਹੁਤ ਖੁਸ਼ੀ ਹੋਈ ਸੱਚੀ।
ਹੂੰ
ਚਲੋ
ਮਾਝੇ ਏਰੀਆ ਦਾ ਨਾ ਸੁਣਿਆ ਸੀਗਾ।
ਕਦੀ ਅਗਲੀ ਅਗਲੀ ਵਾਰ ਆਓਗੇ ਨਾ ਆਪਾਂ
ਹਾਂਜੀ ਹਾਂਜੀ।
ਹਾਂਜੀ ਹਾਂਜੀ ਜ਼ਰੂਰ ਜ਼ਰੂਰ ਮਾਤਾ ਜੀ।
ਟੈਂਟ ਤੁਹਾਡਾ ਕੱਪੜੇ ਕੁੱਪੜੇ ਬਦਲਣ ਨੂੰ ਆਪਣਾ ਪੱਤਰ ਵੱਖਰਾ ਕਰਾਂਗੇ।
ਆਈ ਆ ਵੱਖਰਾ ਕਰਕੇ ਦਵਾਂਗੇ ਆਪਣੇ ਪ- ਹਾਂ ਯਾਰ ਇਹ ਅਗਲੀ ਵਾਰ ਤੋਂ ਐ ਪੂਰੀ ਤਿਆਰੀ ਕਰਕੇ ਰੱਖਾਂਗੇ ਕੰਮ।
ਅੱਛਾ। ਲੋ ਜੀ। ਹੂੰ।
ਆ ਇਹ ਪਤਾ ਨਹੀਂ ਵੀ ਇੱਧਰ ਨੂੰ ਮਤਲਬ ਆਉਣਾ ਵਾ।
ਹਾਂਜੀ ਹਾਂਜੀ।
ਤੇ ਮੈਂ ਤਾਂ ਆਹ ਲੱਗੇ ਸਾਰੇ ਕੰਮ ਮੈਂ ਤੇ ਪੰਮ ਕਿਹਾ ਵੀ ਸਾਰੇ ਗੱਡੀਆਂ ਘਰ ਲਵਾ ਦਿਓ ਅੰਦਰ ਕੋਈ ਚੱਕਰ ਨਹੀਂ ਮੁਸ਼ਕਲ ਨਹੀਂ ਗੀ।
ਹੂੰ। ਤੇ ਇੱਕ ਆਪਣੇ ਭਾਈ ਜਿੱਦਾਂ ਪਹਿਲੋਂ Amar ghas ਖੇਡਦਾ ਸੀਗਾ ਚਲੋ ਉਹਨਾਂ ਮਤਲਬ ਕਿ ਹੁਣ ਹੈ ਨਹੀਂ ਗੇ ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਅ- Amar ghas ਨੂੰ ਕਿੰਨਾ ਕੁ ਯਾਦ ਕਰਦੇ ਹੋ ਤੁਸੀਂ?
ਬਹੁਤ ਜ਼ਿਆਦਾ ਯਾਰ ਬਹੁਤ ਮਿਸ ਕਰਦੇ
ਬੜਾ ਬੀਬਾ ਮੁੰਡਾ।
ਅੱਛਾ ਜੀ।
ਬਹੁਤ ਵਧੀਆ ਬਹੁਤ ਬੀਬਾ ਮੁੰਡਾ ਯਾਰ ਮੈਂ ਹਰ ਟਾਈਮ ਬਹੁਤ।
ਮ- ਮਿਲਦਾ ਹੁੰਦਾ ਸੀ ਮਾਤਾ ਜੀ ਤੁਹਾਨੂੰ?
ਮੈਂ ਤੇ ਇੱਥੇ ਨਹੀਂ ਸੀ ਉਦੋਂ।
ਅੱਛਾ।
ਮੈਂ ਬਾਹਰ ਮੈਂ ਇਟਲੀ ਹਾਂ
ਮੰਮੀ ਇਟਲੀ ਸੀ ਉਦੋਂ ਇੱਥੇ।
ਅੱਛਾ ਅੱਛਾ।
ਜਦੋਂ ਉਹਦੀ ਡੈਥ ਹੋਈ।
ਹੂੰ।
ਉਹ ਭਾਜੀ ਮੈਂ ਦੱਸਿਆ ਤੁਹਾਨੂੰ
ਮੈਂ ਲੰਘਦੇ ਸੁਬਾਹ ਜਾਂਦੇ ਆਉਂਦੇ ਮਿਲਦੇ ਰਹਿੰਦੇ ਆਪਾਂ ਤੇ ਮਤਲਬ ਤਕਰੀਬਨ ਜਿੱਦਾਂ ਆਪਾਂ ਯਾਰ ਦੋਸਤ ਏਦਾਂ ਮਿਲਦੇ ਰਹਿਣਾ
ਹੂੰ।
ਗਰਾਊਂਡ ਉਹਨੇ ਸਾਈਕਲ ਤੇ ਜਾਣਾ
ਜਦੋਂ।
ਅੱਛਾ ਜੀ।
ਸਾਈਕਲ ਤੇ ਮੋਟਰਸਾਈਕਲ ਤੇ ਨਹੀਂ ਜਾਣਾ
ਵੱਡੇ ਵੱਡੇ ਟਾਇਰਾਂ ਵਾਲਾ ਸਾਈਕਲ।
ਅੱਛਾ।
ਜਾਣਾ ਸਾਈਕਲ ਤੇ ਉਹਨੇ।
ਹਾਂ।
ਵਾਰਮ ਅਪ ਵੀ ਕਰਨ ਜਾਣਾ ਦੌੜ ਦੌੜ ਲਾਉਣਾ ਬਸ ਸਾਈਕਲ ਤੇ ਹੀ।
ਬੜਾ ਬੀਬਾ ਮੁੰਡਾ।
ਹੂੰ।
ਤੇ ਇੱਕ ਮਾਤਾ ਜੀ ਹੋਰ Player ਆ ਜੋਧਾ ਘਾਸ ਵਾਲਾ
ਜੋਦਾ
ਹਾਂਜੀ ਹਾਂਜੀ ਆਹ
ਹਨਾ?
ਹਾਂ
ਵੇਖੋ ਸਾਹਮਣੇ ਘਰ।
ਅੱਛਾ ਜੋਧੇ ਦਾ ਘਰ ਸਾਹਮਣੇ ਹੀ ਆ।
ਬਹੁਤ ਵਧੀਆ ਬਹੁਤ ਵਧੀਆ ਮੁੰਡਾ। ਹਾਂਜੀ ਬਹੁਤ ਵਧੀਆ
ਹਮ।
ਉਹ ਉਹਨੇ ਆਪਣੀ ਕਹਿੰਦੇ ਮਿਹਨਤ ਬੜੀ ਕੀਤੀ ਵੀ ਜਿੱਦਾਂ ਨਾ ਘਰੋਂ ਮਾਤੜ ਸੀਗਾ ਵਾਵਾ ਹਨਾ?
ਮੁੰਡਾ। ਬਹੁਤ ਜ਼ਿਆਦਾ ਬਹੁਤ ਬਹੁਤ ਸਗਨ ਹਾਂਜੀ ਹਾਂਜੀ ਹਾਂਜੀ।
ਹੂੰ।
ਗਰੀਬ ਪਰਿਵਾਰ ਚੋਂ ਉੱਠ ਕੇ ਬਿਲਕੁਲ ਵਧੀਆ।
ਹੂੰ।
ਆਹ ਘਰ ਉਹ ਸਾਹਮਣੇ ਉਹਨਾਂ ਦਾ।
ਅੱਛਾ ਅੱਛਾ। ਤੇ ਬਾਕੀ ਮਾਤਾ ਜੀ ਅੱਜ ਦੀ Kabaddi ਨੂੰ ਕਿੱਦਾਂ ਦੇਖਦੇ ਹੋ ਤੁਸੀਂ?
ਬਹੁਤ ਵਧੀਆ ਆਪਾਂ ਨੇ ਪੂਰਾ ਮੈਚ ਵੇਖਿਆ ਸਾਰਾ।
ਅੱਛਾ।
ਸਾਡੇ ਚਾਰੇ ਫੋਨ ਚੱਲਦੇ ਰਹੇ ਅੱਜ ਸਾਰਾ ਦਿਨ।
ਮਾਤਾ ਜੀ ਦਾ ਸੁਭਾਅ ਬੜਾ ਵਧੀਆ। ਅੱਛਾ।
ਅਸੀਂ ਸਾਡੇ ਮੇਰੇ ਤੋਂ ਛੋਟਾ ਇੰਗਲੈਂਡ ਉਹਨੂੰ ਵੀ ਲਿੰਕ
ਆਪਾਂ ਉੱਥੇ ਨਹੀਂ ਗਏ ਆਪਣੇ ਘਰੇ ਵੇਖਿਆ ਸਾਰਾ।
ਹਾਂ।
ਭੇਜਿਆ ਵੱਡੇ ਨੂੰ ਹਰ ਇੱਕ ਨੇ ਸਾਰੇ ਇੰਜੋਏ ਕੀਤਾ ਪੂਰਾ ਫੁੱਲ ਲੈਣ ਦੇ ਬਹੁਤ ਵਧੀਆ ਆ ਬਹੁਤ ਸੋਹਣਾ ਆ ਗਿਆ।
ਹਾਂ ਹੂੰ। ਮੈਂ ਕਹਿੰਦਾ ਮਾਤਾ ਤਾਂ ਬਾਹਰ ਚ ਹੀ ਰਹੀ ਆ। ਕਦੀ ਪਾਣੀ ਕਦੀ ਚਾਹ ਕਦੀ ਕੁਛ।
ਨਹੀਂ ਨਹੀਂ ਏਦਾਂ ਹਾਂ ਮੈਂ ਚੱਲ ਉੱਥੇ ਚੱਲ ਗਿਆ। ਇਹ ਮੈਂ ਮਗਰ ਆਖਣ ਡੇ ਵੀ ਆਂਦੇ ਉਹ ਤੇ ਸੱਟ ਲੱਗੀ ਮੈਂ ਕਿਹਾ ਲੱਗ ਗਈ ਆ ਏਦਾਂ ਹੋ
ਹਾਂਜੀ ਹਾਂਜੀ। ਹਾਂ।
ਮੇਰਾ ਦਿਲ ਨੂੰ ਕੁਛ ਹੋਇਆ ਵੀ ਮੈਂ ਵੇਖ ਕੇ ਆਵਾਂ ਜਾ ਕੇ ਵੀ ਕਿਤੇ ਸੱਟ ਲੱਗੀ ਹੋਵੇ।
ਗਿਆ।
ਹਾਂਜੀ ਹਾਂਜੀ ਹਾਂਜੀ। ਤੇ ਖੇਤੀਬਾੜੀ ਦਾ ਕੰਮ ਹੀ ਆ ਭਾਜੀ ਆਪਣਾ?
ਹਾਂਜੀ ਹਾਂਜੀ ਖੇਤੀਬਾੜੀ ਦਾ ਵੀ।
ਅੱਛਾ ਅੱਛਾ। ਹੂੰ।
ਹਾਂ।
ਬਾਕੀ ਚਲੋ ਠੀਕ ਆ ਮਾਤਾ ਜੀ ਆਸ਼ੀਰਵਾਦ ਦਿਓ।
ਠੀਕ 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 ਹੈ ਜਿੰਦੇ ਰਹੋ ਬੇਟਾ ਮੁੜ ਕੇ ਆਇਓ
ਹਾਂਜੀ। ਹਾਂ, ਠੀਕ ਆ ਬਾਪੂ
ਚੰਗਾ ਜੀ।
ਤੰਦਰੁਸਤੀ ਰੱਖੇ ਮਾਲਕ।
ਹਾਂਜੀ ਜਰੂਰ ਜਰੂਰ ਮਾਤਾ ਜੀ ਜਰੂਰ।
ਹਾਂਜੀ।
ਇਦਾਂ ਹੀ ਮੈਂ ਕਹਿੰਦਾ ਸੁੱਖੀ ਸਾਂਦੀ ਆਵੇ ਟਾਈਮ ਹਨਾ ਅਗਲੇ
ਹਾਂਜੀ ਹਾਂਜੀ ਏਦਾਂ ਪਰਮਾਤਮਾ।
ਹਾਂਜੀ ਹਾਂਜੀ ਬਸ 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 ਬਸ।
ਸਾਲ ਵੀ ਆਈਏ।
ਅਗਲੇ ਸਾਲ ਆਓ ਜ਼ਰੂਰ ਆਇਓਗੇ।
ਹਾਂਜੀ ਮਿਲ ਕੇ ਜਾਵਾਂਗੇ ਤੁਹਾਨੂੰ। ਜਰੂਰ ਜਰੂਰ ਭਾਜੀ।
ਜ਼ਰੂਰ।
ਰੌਣਕ ਲੱਗੀ ਸੀ ਤੁਹਾਡੇ ਬਾਹਰ ਮੂਹਰੇ ਤੇ ਹੁਣ ਸ਼ਾਂਤੀ ਹੋ ਜਾਣੀ ਆ।
ਮੈਂ ਨਾ ਫੁੱਲ ਫੁੱਲ ਰੌਣਕ ਲੱਗੀ।
ਹਾਂ ਚਲੋ ਜੀ।
ਬਹੁਤ ਵਧੀਆ।
ਹਾਂ ਠੀਕ ਆ ਮਾਤਾ ਜੀ?
ਆਪਣੇ ਵਾਲੇ ਸਮਝਾਏ ਕਿ ਸਾਡੇ ਸਾਡੇ ਵਾਲੇ ਜਿੱਤ ਕੇ ਜਾਣ।
ਹਾਂਜੀ। ਹਾਂ ਨਹੀਂ ਨਹੀਂ ਚਲੋ ਵਧੀਆ। ਹਾਂ।
ਸਾਡੀ ਗੁੜੀਆ ਛੋਟੀ ਆਪਣੇ ਵਾਲੇ ਜਿੱਤੇ।
ਅੱਛਾ। ਹਾਂ।
ਆਪਣੇ ਵਾਲੇ।
ਆਪਣੇ ਉਹਦੇ ਆਪਣੇ ਹੀ ਹੋ ਗਏ ਜਿਹੜੇ ਕੋਲ ਹੀ ਆ ਗਏ ਆ।
ਆਪਣੇ ਹੁੰਦੇ ਆ।
ओ मगर आपकी गाड़ी है तो आपको निकालनी पड़ेगी फिर हमने भी जाना है।
ਹਾਂਜੀ ਮਹਾਰਾਜ ਜੀ। ਦੁੱਲਿਆ ਮਾਤਾ ਬਾਰੇ ਕੁਝ ਕਹਿਣਾ ਹੋਵੇ?
ਮਾਤਾ ਕੁਛ ਨਹੀਂ ਕਹਦੇ ਸ਼ਬਦ ਹੈ ਨਹੀਂ ਸਵੇਰ ਦੀ ਬਹੁਤ ਸੇਵਾ ਕੀਤੀ ਆ ਕਦੀ ਪਾਣੀ ਤੇ ਪਾਣੀ ਚਾਹ ਪਾਣੀ।
ਹੂੰ।
ਮਾਝੇ ਵਾਲੇ ਦਾ ਧਾਕੜ ਬੰਦੇ ਆ।
ਦੇਖ ਲਾ ਉਹਨਾਂ ਦੇ ਟੀਮ ਪਿੰਡ ਦੀ ਟੀਮ ਸੀ ਯਾਦੇ ਉਹਨਾਂ ਦੀ ਹੈਂ।
ਹੂੰ।
ਤੇ ਜਦੋਂ ਆਪਾਂ ਜਿੱਤੇ ਨਾ ਤੇ ਮਾਤਾ ਨੇ ਇਹ ਕਿਹਾ ਵੀ ਸਾਡੇ ਵਾਲੇ ਜਿੱਤ ਗਏ ਆ।
ਆ ਸਵੇਰ ਦੇ ਇੱਥੇ ਹੀ ਆ ਯਾਰ ਇਹ ਤੇ ਇਹਨਾਂ ਦਾ ਘੰਟਾ ਇੱਕ ਬਹਿਣ ਉਹ ਇਹਨਾਂ ਦੇ ਬਹਿੰਦੇ ਆ ਮਾਝੇ ਵਾਲੇ ਦਾ ਤੈਨੂੰ ਪਤਾ ਹੀ ਆ।
ਹਾਂ ਹਾਂ।
ਸਾਡੀ ਗੁੜੀਆ ਛੋਟੀ ਜੀ ਉਹ ਵੀ ਇਹੋ ਗੱਲ ਕਰੀ ਜਾਂਦੀ ਸੀ।
ਹਾਂਜੀ।
ਸਾਡੇ ਵਾਲੇ ਜਿੱਤਣ ਨਾ ਸਾਡੇ ਵਾਲੇ ਜਿੱਤ ਕੇ ਬੜੀ ਖੁਸ਼ ਹੋਈ ਹੁਣ।
ਸਾਡੇ ਵਾਲੇ ਜਿੱਤੇ। ਹਾਂ।
ਉਹ ਜਦੋਂ ਐਲਾਨ ਹੋ ਗਿਆ ਨਾ ਵੀ ਜਿੱਤ ਗਏ ਜਦੋਂ ਮਤਲਬ ਵੀ ਤੁਸੀਂ ਜਿੱਤ ਗਏ।
ਉਹ ਬੜੀ ਖੁਸ਼ ਹੋਈ।
ਅੰਦਰ ਬੈਠੀ ਕੱਲੀ ਵੇਖਣ ਦੀ ਤੇ ਭੱਜੀ ਆਈ ਪਾਪਾ ਮੈਂ ਕੀ ਸਾਡੇ ਵਾਲੇ ਜਿੱਤ ਗਏ। ਮੈਂ ਚੱਲ ਵਧੀਆ ਵਾ
ਹਾਂ।
ਉਹਨੇ ਮਾਝੇ ਵਾਲੇ ਬੰਦੇ ਹੋ ਜਾ ਇੱਥੇ ਭਾਵੇਂ ਨਹਾਲਾ ਬਈ ਕਹਿੰਦਾ ਥੋੜੀ ਕੋਈ ਕਹੋ ਜਿਹਦੇ ਮਰਜ਼ੀ ਕਰੇ ਚੱਲ ਜਾ ਯਾਰ।
ਹਾਂ। ਉਹ ਯਾਰ ਹੋਰ ਗੱਲ ਸੁਣ।
ਸਾਰਾ ਕੁਝ ਰੱਖ ਕੇ ਰੱਖ ਕੇ ਆਇਆ ਮੈਂ ਮਗਰ।
ਤੇ ਆ ਇੱਧਰ ਮੱਝ ਆਏ ਨਾ ਤਾਂ ਪਾਣੀ ਗਰਮ ਕਰ ਕਰਕੇ ਦਿੰਦੇ ਹੁੰਦੇ ਸਾਬਣ ਤੇਲ ਆਪਣੇ ਦੁਆਬੇ 'ਚ ਨਹੀਂ ਪਾਣੀ ਦਿੰਦਾ ਕੋਈ।
ਵੀਰ ਹੁਣੀ ਕਹਿੰਦੇ ਆ ਵੀਰ ਹੁਣੀ ਕਹਿੰਦੇ ਆ ਵੀ ਅਗਲੇ ਸਾਲ ਕਹਿੰਦੇ ਵੀ ਤੁਹਾਡੇ ਵਾਸਤੇ ਸਪੈਸ਼ਲ ਪ੍ਰੋਗਰਾਮ ਨਹਾਉਣ ਨੂਣ ਵਾਲਾ ਰੋਟੀ ਪਾਣੀ ਸਭ ਕੁਝ ਅਸੀਂ ਕਰਾਂਗੇ।
ਸਾਰਾ ਕਰ ਪਹਿਲਾਂ ਕਰਕੇ ਰੱਖਾਂਗੇ।
ਵਾਹ ਜੀ ਵਾਹ।
ਦੇਖ ਲਾ।
ਮੈਂ ਇਹ ਗੱਡੀਆਂ ਮੈਂ ਕਿਹਾ ਤੁਸੀਂ ਇੱਥੇ ਲਾਓ ਬੜੇ ਸਾਰੀਆਂ ਗੱਡੀਆਂ।
ਮੈਂ ਤਾਂ ਟਾਈਮ ਵੀ ਕੈਮਰੇ ਜੋ ਵੀ ਕੈਮਰੇ ਦੀ ਹੇਠ ਲਾਓ ਕੋਈ ਚੱਕਰ ਨਹੀਂ ਅੰਦਰ ਲੰਘਾ ਦੋ ਗੱਡੀਆਂ ਇੱਥੇ ਵੀ ਲੱਗਾ ਵਾ ਰੋਡ ਤੱਕ ਕੋਈ ਚੱਕਰ ਨਹੀਂ ਇੱਥੇ ਆ ਕੰਪਲੀਟ।
ਅੱਛਾ। ਹਾਂ। ਹਾਂਜੀ ਹਾਂਜੀ ਹਾਂਜੀ। ਹੂੰ।
ਉਹ ਇੱਥੇ ਵੀ ਆਪਾਂ ਹੀ ਗੱਡੀਆਂ ਲਾਉਣੀਆਂ ਕਿ ਨਹੀਂ ਤੇ ਜਿਹੜਾ ਮਰਜ਼ੀ ਟੀਮ ਵਾਲਾ ਲਾ ਸਕਦਾ ਇਸ ਤਾਂ ਦਿਲ ਆਪਣੇ ਦਾ ਮਿਲਣੀ ਸੀ ਫਿਰ
ਸਹੀ ਗੱਲ। ਹੂੰ। ਚਲੋ ਜੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਇੱਦਾਂ ਹੀ ਪਿਆਰ ਕਰ ਸਤਿ ਸ਼੍ਰੀ ਅਕਾਲ
ਚੰਗਾ ਮਾਤਾ ਜੀ।
ਚਲੋ ਪਰਮਾਤਮਾ ਤੰਦਰੁਸਤੀ ਰੱਖੋ ਸਹੀ ਸਲਾਮਤ ਪਹੁੰਚੋ ਵਾਹਿਗੁਰੂ ਕਿਰਪਾ ਰੱਖੇ।
ਮਾਤਾ ਜੀ। ਹਾਂਜੀ ਹਾਂਜੀ। ਠੀਕ ਹੈ ਮਾਤਾ ਜੀ ਠੀਕ ਹੈ।